ਬੜੀਆਂ ਐਡੇ ਐਡੀਆਂ ਖੁੱਲ੍ਹੀਆਂ ਮੂਹਰੀਆਂ ਵਾਲੀਆਂ ਬੈਲ ਬਟਮ ਪਾਉਂਦੇ ਸੀ ਮੁੰਡੇ। ਮੈਨੂੰ ਕਿਸੇ ਨੇ ਕਿਹਾ, "ਤੂੰ ਵੀ ਸਵਾ ਲਾ।" ਮੈਂ ਵੀ ਸਵਾ ਲਈ ਬੈਲ ਬਟਮ। ਪਰ ਮੈਂ ਦਰਜੀ ਨੂੰ ਕਿਹਾ ਵੀ ਜਿਹੜੇ ਆ ਜ਼ਿਆਦਾ ਬਾਹਲੀਆਂ ਵੱਡੀਆਂ ਵੱਡੀਆਂ ਮੂਹਰੀਆਂ ਵਾਲੇ ਪਾਉਂਦੇ ਆ, ਉਹ ਨਾ ਭਾਈ ਤੂੰ ਸਿਊਈਂ, ਮੈਨੂੰ ਅੱਧ ਵਿਚਾਲੇ ਜਿਹੀ ਸਿਉਂ ਦੇ। ਮੈਂ ਬੈਲ ਬੋਟਮ ਪਾ ਲਈ, ਸੋਹਣੀ ਲੱਗੀ ਮੈਨੂੰ ਉਹ, ਨਾਲ ਸ਼ਰਟ ਵੀ ਵਧੀਆ ਪਾ ਲਈ। ਇਹੀ ਜਿਹੀ ਤਾਂ ਮੈਨੂੰ ਮਿਲੀ ਹੋਈ ਨਹੀਂ ਸੀ ਬਚਪਨ 'ਚ। ਤੇ ਜਦੋਂ ਪਾ ਕੇ ਮੈਂ ਦਫ਼ਤਰ ਚਲਿਆ ਗਿਆ, ਮੈਨੂੰ ਬੜੀ ਸ਼ਰਮਿੰਦਗੀ ਆਵੇ। ਮੈਂ ਕਹਾਂ, ਜੇ ਮੇਰੇ ਪਿੰਡ ਦੇ ਲੋਕ ਆ ਗਏ ਮੈਨੂੰ ਮਿਲਣ ਲਈ, ਕਿਤੇ ਕੋਈ ਆ ਜੇ, ਸਾਰੇ ਕਹਿਣਗੇ ਮੁੰਡਾ ਵਿਗੜ ਗਿਆ ਉਰੇ ਆ ਕੇ। ਜਦੋਂ ਮੈਂ ਪਿੰਡੋਂ ਆਇਆ, ਉਦੋਂ ਪਿੰਡ 'ਚ 4 ਰੁਪਈਏ ਦਿਹਾੜੀ ਹੁੰਦੀ ਸੀ। ਜਿਹੜਾ ਵੀ ਮਜ਼ਦੂਰੀ ਕਰਦਾ, ਉਹ 4 ਰੁਪਈਏ ਅਰਨ ਕਰਦਾ। ਜਦੋਂ ਮੈਂ ਨੌਕਰੀ ਲੱਗਿਆ, ਮੈਂ 7 ਰੁਪਈਏ 50 ਪੈਸੇ ਦਿਹਾੜੀ 'ਤੇ ਭਰਤੀ ਹੋਇਆ। ਬਿਜਲੀ ਤੋਂ ਬਗੈਰ ਇਹ ਅਸੀਂ ਲੈਂਪਾਂ ਨਾਲ ਪੜ੍ਹਦੇ ਸੀ, ਲਾਲਟਨ ਨਾਲ ਪੜ੍ਹਦੇ ਜਾਂ ਇੱਕ ਛੋਟੇ ਦੀਵੇ ਨਾਲ ਪੜ੍ਹਦੇ। ਮੋਹ ਪਿਆਰ ਇੱਦਾਂ ਸੀ ਵੀ ਅਸੀਂ ਨਾ ਲੁਕਣ ਮੀਟੀ ਖੇਡਣੀ। ਪਿੰਡ ਦੇ, ਸਾਰੇ ਪਿੰਡ ਦੇ ਕਿਸੇ ਵੀ ਘਰ 'ਚ ਜਿਹਦਾ ਦਰਵਾਜ਼ਾ ਖੁੱਲ੍ਹਾ ਦੀਂਹਦਾ ਸੀ, ਉਹਦੇ ਵਿੱਚ ਵੜ ਕੇ ਲੁਕ ਜਾਂਦੇ ਸੀ। ਕੋਈ ਨਹੀਂ ਸੀ ਕਹਿੰਦਾ, "ਕਿਉਂ ਆਇਆ ਤੂੰ?" ਉਹ ਜਦੋਂ ਆਵਾਜ਼ ਲਾਉਂਦੇ ਸੀ, "ਲੈ ਲਓ ਭਾਈ, ਆਹ ਚੀਜ਼ ਲੈ ਲਓ, ਆਹ ਲੈ ਲਓ।" ਉੱਥੋਂ ਇੱਕ ਝਾਕਾ ਖੁੱਲ੍ਹ ਗਿਆ ਮੇਰਾ। ਉਹਦਾ ਇੱਕ ਨਤੀਜਾ ਹੋਇਆ, ਮੈਂ ਆਪਣੀ ਜਥੇਬੰਦੀ ਦੇ ਵਿੱਚ ਸਭ ਤੋਂ ਵਧੀਆ ਬੁਲਾਰਿਆਂ ਵਿੱਚ ਸ਼ੁਮਾਰ ਹੋਇਆ।
ਲਵ you ਜ਼ਿੰਦਗੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਬਜ਼ੁਰਗ ਜਿਹੜੇ ਆ ਕਿਤਾਬ ਦੀ ਤਰ੍ਹਾਂ ਹੁੰਦੇ ਆ, ਜਿਨ੍ਹਾਂ ਨੇ ਸਮਾਜ ਵਿੱਚ ਰਹਿੰਦਿਆਂ ਹੋਇਆਂ ਕਈ ਦਹਾਕੇ ਬਤੀਤ ਕੀਤੇ ਹੁੰਦੇ ਆ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਅਨੁਭਵ ਹਾਸਲ ਕੀਤੇ ਹੁੰਦੇ ਆ। ਇਹਨਾਂ ਦੇ ਅਨੁਭਵ ਨੌਜਵਾਨਾਂ ਲਈ ਰਾਹ ਦਸੇਰੇ ਬਣਦੇ ਆ। ਅੱਜ ਅਸੀਂ ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਨੇ ਹਰਬੰਸ ਸਿੰਘ ਢੋਲੇਵਾਲ ਹੋਰੀ, ਜਿਨ੍ਹਾਂ ਨੇ ਜਿਹੜਾ ਸਿੱਖਿਆ, ਰਾਜਨੀਤੀ ਤੇ ਹੋਰ ਵੀ ਬਹੁਤ ਸਾਰੇ ਖੇਤਰਾਂ ਦੇ ਵਿੱਚ ਵੱਖੋ ਵੱਖਰੀਆਂ ਭੂਮਿਕਾਵਾਂ ਨਿਭਾਈਆਂ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you, thank you.
ਜੀ ਸਰ, ਸਭ ਤੋਂ ਪਹਿਲਾਂ ਤਾਂ ਤੁਹਾਡੇ ਬਚਪਨ ਤੋਂ ਅਸੀਂ ਗੱਲਬਾਤ ਸ਼ੁਰੂ ਕਰਦੇ ਹਾਂ। ਤੁਹਾਡਾ ਬਚਪਨ ਕਿਹੋ ਜਿਹਾ ਸੀਗਾ? ਤੁਸੀਂ ਕਿੱਥੇ ਆਪਣਾ ਬਚਪਨ ਗੁਜ਼ਾਰਿਆ ਤੇ ਕਿਹੋ ਜਿਹੇ ਮਾਹੌਲ ਦੇ ਵਿੱਚ ਇਹ ਬਤੀਤਿਆ?
ਮੈਂ ਪਿੰਡ ਦੇ ਵਿੱਚ ਹੀ ਆਪਣਾ ਮੇਰਾ ਬਚਪਨ ਗੁਜ਼ਰਿਆ ਤੇ ਬਚਪਨ ਜਿਹੜਾ ਹੈ, ਕੋਈ ਜ਼ਿਆਦਾ ਅਮੀਰਤ ਵਾਲਾ ਬਚਪਨ ਨਹੀਂ ਸੀ। ਤੇ ਪਿੰਡਾਂ ਦੇ ਵਿੱਚ ਜਿਹੋ ਜਿਹਾ ਹਾਲਾਤ ਸੀ, ਤਕਰੀਬਨ ਜਿਹੜੇ ਸਰਦੇ ਪੁੱਜਦੇ ਘਰ ਵੀ ਸੀ, ਉਹਨਾਂ ਦੇ ਵੀ ਬੱਚੇ ਸਾਡੇ ਨਾਲ ਏ ਸ਼ਾਮਲ ਹੁੰਦੇ, ਚਾਹੇ ਅਸੀਂ ਖੇਡਾਂ ਖੇਡਦੇ ਜਾਂ ਪੜ੍ਹਨ ਜਾਂਦੇ। ਥੋੜ੍ਹੇ ਬਾਹਲੇ ਫਰਕ ਹੁੰਦਾ, ਜਿਵੇਂ ਕੱਪੜੇ ਕੁੱਪੜਿਆਂ ਦਾ ਫਰਕ ਹੋ ਜਾਣਾ, ਕਈਆਂ ਨੇ ਬੜੇ ਸੋਹਣੇ ਪਾਉਣੇ, ਕਈਆਂ ਦੇ ਪੈਰਾਂ 'ਚ ਜੁੱਤੀਆਂ ਜੱਤੀਆਂ ਵਧੀਆ ਹੁੰਦੀਆਂ। ਤੇ ਅਸੀਂ ਜਿਹੜੇ ਦਰਮਿਆਨੇ ਜਿਹੇ ਘਰਾਂ ਦੇ ਬੱਚੇ ਸੀ, ਥੋੜ੍ਹਾ ਫਰਕ ਤਾਂ ਰਹਿੰਦਾ ਸੀ। ਅਜੇ ਇੰਨੀ ਤਰੱਕੀ ਨਹੀਂ ਸੀ ਹੋਈ ਪਿੰਡਾਂ ਵਿੱਚ ਵੀ।
ਇਮੇਜਿਨ ਕਰੋ, ਮੇਰੇ ਪਿੰਡ ਵਿੱਚ ਉਦੋਂ ਬਿਜਲੀ ਨਹੀਂ ਸੀ। ਮੈਂ ਜਦੋਂ ਮੈਟ੍ਰਿਕੂਲੇਟ ਉਹ ਕੀਤੀ ਹੈ ਮੈਟ੍ਰਿਕੂਲੇਸ਼ਨ, ਉਦੋਂ ਵੀ ਬਿਜਲੀ ਨਹੀਂ ਸੀ ਹੈਗੀ। ਫਿਰ ਮੈਂ ਜੌਬ 'ਚ ਲੱਗਿਆ ਤਾਂ 1975-76 ਦੇ ਨੇੜੇ ਤੇੜੇ ਸਾਡੇ ਪਿੰਡਾਂ 'ਚ ਬਿਜਲੀ ਆਈ। ਬਿਜਲੀ ਤੋਂ ਬਗੈਰ ਇਹ ਅਸੀਂ ਲੈਂਪਾਂ ਨਾਲ ਪੜ੍ਹਦੇ ਸੀ, ਲਾਲਟਨ ਨਾਲ ਪੜ੍ਹਦੇ ਜਾਂ ਇੱਕ ਛੋਟੇ ਦੀਵੇ ਨਾਲ ਪੜ੍ਹਦੇ। ਅਤੇ ਬਚਪਨ ਕੁਛ ਇਸ ਤਰ੍ਹਾਂ ਦਾ ਸੀ, ਬੜਾ ਕਠੋਰ ਸੀ ਬਚਪਨ। ਕੰਮ ਵੀ ਕਰਦੇ, ਘਰਦਿਆਂ ਨਾਲ ਹੱਥ ਵਟਾਉਂਦੇ। ਬਾਪੂ ਜੀ ਮੇਰੇ ਇਕੱਲੇ ਸੀ ਅਤੇ ਮੈਂ ਘਰ 'ਚ ਵੱਡਾ ਸੀ। ਤਕਰੀਬਨ ਮੇਰੇ 'ਤੇ ਫਿਰ ਸਾਰੀ ਜ਼ਿੰਮੇਵਾਰੀ ਪੈ ਜਾਣੀ। ਜਦੋਂ ਉਹਨਾਂ ਨੇ ਆਪਣੇ ਵਣਜ ਵਿਹਾਰ ਲਈ ਬਾਹਰ ਜਾਣਾ ਤਾਂ ਘਰ ਦੇ ਕੰਮ ਧੰਦੇ ਜਿਹੜੇ ਨੇ ਉਹ ਸਾਰੇ ਮੇਰੇ ਸਿਰ 'ਤੇ ਆ ਜਾਣੇ। ਮੇਰੀ ਦਾਦੀ ਮੈਨੂੰ ਕੰਮ ਲਾਈ ਰੱਖਦੀ ਅਤੇ ਉਹਦਾ ਨਤੀਜਾ ਇੱਕ ਹੋਇਆ ਵੀ ਜਿਵੇਂ ਬੱਚੇ ਕੋਈ ਬਾਂਟੇ ਖੇਡਦਾ, ਕੋਈ ਤਾਸ਼ ਖੇਡਦਾ, ਇਹੋ ਜਿਹੀਆਂ ਗੱਲਾਂ ਤੋਂ ਮੈਂ ਥੋੜ੍ਹਾ ਮਹਿਰੂਮ ਹੋ ਗਿਆ। ਮੈਨੂੰ ਵਕਤ ਵੀ ਨਹੀਂ ਸੀ ਮਿਲਦਾ। ਹਾਂ, ਆਲੇ ਦੁਆਲੇ ਤੁਰ ਫਿਰ ਕੇ ਬੱਚਿਆਂ ਦੇ ਨਾਲ ਊਂ ਕਈ ਵਾਰੀ ਖੇਡ ਵੀ ਲੈਂਦੇ ਥੋੜ੍ਹੀ, ਜਿਹੜੀਆਂ ਲੋਕਲ ਖੇਡਾਂ ਹੁੰਦੀਆਂ ਨੇ। ਇਹੋ ਜਿਹਾ ਬਚਪਨ ਸੀ। ਬਚਪਨ ਕੋਈ ਜ਼ਿਆਦਾ ਸੁਖਾਲਾ ਨਹੀਂ ਸੀ, ਕਿਉਂਕਿ ਪਿੰਡਾਂ ਨੂੰ ਤਾਂ ਕੋਈ ਰਾਹ ਵੀ ਪੱਕੇ ਨਹੀਂ ਸੀ ਹੈਗੇ, ਕੱਚੇ ਰਾਹ। ਸਾਡੇ ਪਿੰਡ ਜਿਹੜੇ ਨੇ ਉਹ ਬਿਲਕੁਲ ਲੁਧਿਆਣੇ ਦਾ ਆਖਰੀ ਪਿੰਡ ਸੀ ਸਾਡੇ, ਅਤੇ ਉਹ ਟੇਲ ਤੱਕ ਜਿਵੇਂ ਕਹਿੰਦੇ ਆ ਪਾਣੀ ਮਸੀਂ ਪਹੁੰਚਦਾ, ਸਾਡੇ ਪਿੰਡਾਂ ਤੱਕ ਸਹੂਲਤਾਂ ਵੀ ਇੱਦਾਂ ਹੀ ਘੱਟ ਪਹੁੰਚਦੀਆਂ ਸੀ। ਊਂ ਸਾਡੇ ਨੇੜੇ ਵਧੀਆ ਸ਼ਹਿਰ ਹੈਗੇ ਸੀ, ਖੰਨਾ ਮੰਡੀ ਬੜੀ ਮਸ਼ਹੂਰ ਮੰਡੀ ਸੀ, ਪਰ ਉਹ ਵੀ ਦੂਰ ਸੀ। ਜੇ ਕਦੇ ਮੇਰੇ ਵਰਗੇ ਬੱਚਿਆਂ ਨੇ ਸਾਈਕਲ 'ਤੇ ਮੰਡੀ ਨੂੰ ਜਾਣਾ ਤਾਂ ਥੱਕ ਜਾਂਦੇ ਸੀ। ਪਤਾ ਲੱਗਦਾ ਸੀ 9-10 ਕਿਲੋਮੀਟਰ ਸਾਈਕਲ ਚਲਾਉਣਾ ਬੱਚੇ ਲਈ ਵੀ ਕਠਿਨ ਹੁੰਦਾ। ਅਤੇ ਅਸੀਂ ਉਹ ਪੀੜ੍ਹੀ ਹਾਂ ਜਿਨ੍ਹਾਂ ਨੇ ਦੋ ਸਦੀਆਂ ਦੇ ਵਿੱਚ ਪ੍ਰਵੇਸ਼ ਕੀਤਾ। ਜਿਵੇਂ 19ਵੀਂ ਤੋਂ ਬਾਅਦ ਅਸੀਂ ਹੁਣ ਇਹ 20ਵੀਂ ਸਦੀ ਨੂੰ ਵੀ ਦੇਖ ਰਹੇ ਹਾਂ, 19ਵੀਂ ਸਦੀ ਨੂੰ ਵੀ ਅਸੀਂ ਦੇਖਿਆ, ਉਹਨੂੰ ਜਾਂਦੀ ਨੂੰ ਦੇਖਿਆ, ਇਹਨੂੰ ਆਉਂਦੀ ਨੂੰ ਦੇਖਿਆ।
ਜੀ ਸਰ, ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ। ਜਿਵੇਂ ਤੁਸੀਂ ਗੱਲ ਕੀਤੀ ਕਿ ਬਚਪਨ ਕੋਈ ਸੁਖਾਲਾ ਨਹੀਂ ਸੀਗਾ, ਉਦੋਂ ਸੁੱਖ ਸਹੂਲਤਾਂ ਵੀ ਕੋਈ ਬਹੁਤੀਆਂ ਨਹੀਂ ਸੀ। ਤੁਸੀਂ ਦੱਸਿਆ ਕਿ ਤੁਸੀਂ ਜਿਹੜਾ ਹੈਗਾ ਦੀਵੇ ਦੀ ਰੋਸ਼ਨੀ, ਲੈਂਪ ਦੀ ਰੋਸ਼ਨੀ ਦੇ ਨਾਲ ਪੜ੍ਹਾਈ ਕੀਤੀ ਹੈਗੀ ਹੈ। ਤੁਸੀਂ ਫਿਰ ਚੰਡੀਗੜ੍ਹ ਆ ਗਏ। ਪਿੰਡ ਤੋਂ ਆ ਕੇ ਚੰਡੀਗੜ੍ਹ ਪਹੁੰਚਣ ਦਾ ਸਫ਼ਰ ਵੀ ਪੁੱਛਾਂਗੇ ਤੇ ਨਾਲ ਹੀ ਇਹ ਜਾਣਨਾ ਚਾਹਾਂਗੇ ਕਿ ਇੱਥੇ ਆ ਕੇ ਤੁਹਾਨੂੰ ਕਿਹੜੇ ਵਖਰੇਵੇਂ ਜਿਹੜੇ ਆ ਉਹ ਹਾਸਲ ਹੋਏ?
ਵਖਰੇਵੇਂ ਇੱਦਾਂ, ਜਿਹੜੀ ਪੇਂਡੂ ਜ਼ਿੰਦਗੀ ਅਤੇ ਸ਼ਹਿਰੀ ਜ਼ਿੰਦਗੀ 'ਚ ਉਦੋਂ ਪਾੜਾ ਕਾਫੀ ਸੀ, ਹੁਣ ਨਹੀਂ ਉਨਾ ਹੈਗਾ ਪਾੜਾ। ਤੁਹਾਨੂੰ ਮੈਂ ਇੱਕ ਇੰਟਰਸਟਿੰਗ ਗੱਲ ਸੁਣਾਉਂਦਾ ਇਹ। ਮੈਂ ਜਦੋਂ ਉਰੇ ਨੌਕਰੀ ਲੱਗ ਗਿਆ, ਮੇਰੀ ਦਾਦੀ ਮੈਨੂੰ ਕਹਿੰਦੀ, ਬੇਟੇ ਇੱਕ ਨਾ ਉੱਥੇ ਝੌਂਪੜੀ ਜਿਹੀ ਵਰਗਾ ਸਿਨੇਮਾ ਹੈ ਹਾਲ, ਤੂੰ ਉੱਥੇ ਨਾ ਜਾਈਂ। ਮੈਂ ਕਿਹਾ, ਮੈਂ ਕਿਉਂ ਨਾ ਜਾਵਾਂ? ਕਹਿੰਦੀ, ਉੱਥੇ ਕੋਈ ਪਿਕਚਰ ਲੱਗੀ ਹੋਈ ਆ। ਉਦੋਂ ਬੌਬੀ ਪਿਕਚਰ ਆਈ ਤੀ ਅਤੇ ਡਿੰਪਲ ਕਾਪੜੀਆ ਵਗੈਰਾ ਇਹ ਸੀ। ਤੇ ਤੂੰ ਉੱਥੇ ਨਾ ਜਾਈਂ, ਉਹ ਪਿਕਚਰ ਦੇਖ ਕੇ ਲੋਕ ਜਿਹੜੇ ਨੇ ਨਾ, ਉਹਨਾਂ ਦਾ ਦਿਮਾਗ ਖਰਾਬ ਹੋ ਜਾਂਦਾ। ਮੇਰੇ ਬੱਚੇ ਤੂੰ ਜਾ ਕੇ ਪਿਕਚਰ ਨਾ ਦੇਖੀਂ। ਇਹ ਜਿਹਾ ਮਾਹੌਲ ਸੀ, ਹੈਂ ਜੀ। ਤੇ ਅਸੀਂ ਤਾਂ ਜਦੋਂ ਉਰੇ ਆਏ, ਫਰਕ ਇੱਦਾਂ ਸੀ ਵੀ ਜਿਹੜੇ ਸ਼ਹਿਰੀ ਤੇ ਉਹਨਾਂ ਦੇ ਲਿਬਾਸ ਤੇ ਉਹਨਾਂ ਦਾ ਰਹਿਣ ਸਹਿਣ ਸਾਡੇ ਨਾਲੋਂ ਥੋੜ੍ਹਾ ਫਾਈਨ ਸੀ। ਅਸੀਂ ਹੌਲੀ ਹੌਲੀ ਉਹਨਾਂ ਦੇ ਨਾਲ ਰਲ ਗਏ। ਫਰਕ ਵੈਸੇ ਜ਼ਰੂਰ ਸੀ। ਕੁਛ ਕੁ ਦੇਰ ਬਾਅਦ ਬੈਲ ਬਾਟਮ ਦਾ ਰਿਵਾਜ ਚੱਲਿਆ ਹੋਇਆ ਸੀ ਬਹੁਤ। ਬੜੀਆਂ ਐਡੀਆਂ ਐਡੀਆਂ ਖੁੱਲ੍ਹੀਆਂ ਮੂਹਰੀਆਂ ਵਾਲੀਆਂ ਬੈਲ ਬਾਟਮ ਪਾਉਂਦੇ ਸੀ ਮੁੰਡੇ। ਮੈਨੂੰ ਕਿਸੇ ਨੇ ਕਿਹਾ, "ਤੂੰ ਵੀ ਸਵਾ ਲਾ।" ਮੈਂ ਵੀ ਸਵਾ ਲਈ ਬੈਲ ਬਾਟਮ। ਪਰ ਮੈਂ ਦਰਜੀ ਨੂੰ ਕਿਹਾ ਵੀ ਜਿਹੜੇ ਆ ਜ਼ਿਆਦਾ ਬਾਹਲੀਆਂ ਵੱਡੀਆਂ ਵੱਡੀਆਂ ਮੂਹਰੀਆਂ ਵਾਲੇ ਪਾਉਂਦੇ ਆ, ਉਹ ਨਾ ਪਾਈਂ ਤੂੰ, ਸਿਊਈਂ ਮੈਨੂੰ ਅੱਧ ਵਿਚਾਲੇ ਜਿਹੀ ਸਿਉਂਦੇ। ਮੈਂ ਬੈਲ ਬਾਟਮ ਪਾ ਲਈ, ਸੋਹਣੀ ਲੱਗੀ ਮੈਨੂੰ ਉਹ, ਨਾਲ ਸ਼ਰਟ ਵੀ ਵਧੀਆ ਪਾ ਲਈ। ਇਹੀ ਜਿਹੀ ਤਾਂ ਮੈਨੂੰ ਮਿਲੀ ਹੋਈ ਨਹੀਂ ਸੀ ਬਚਪਨ 'ਚ। ਤੇ ਜਦੋਂ ਪਾ ਕੇ ਮੈਂ ਦਫ਼ਤਰ ਚਲਿਆ ਗਿਆ, ਮੈਨੂੰ ਬੜੀ ਸ਼ਰਮਿੰਦਗੀ ਆਵੇ। ਮੈਂ ਕਹਾਂ ਜੇ ਮੇਰੇ ਪਿੰਡ ਦੇ ਲੋਕ ਆ ਗਏ ਮੈਨੂੰ ਮਿਲਣ ਲਈ, ਕਿਤੇ ਕੋਈ ਆ ਜੇ, ਸਾਰੇ ਕਹਿਣਗੇ ਮੁੰਡਾ ਵਿਗੜ ਗਿਆ ਉਰੇ ਆ ਕੇ, ਕਿ ਇਹ ਕਿੱਦਾਂ ਦੇ ਲਿਬਾਸ ਪਾਈ ਫਿਰਦਾ, ਕਿਉਂਕਿ ਅਸੀਂ ਤਾਂ ਸਾਦ ਮੁਰਾਦੇ ਉਹਦੇ ਚੋਂ ਆਏ ਸੀ। ਇੱਦਾਂ ਦਾ ਸੀ ਜੀਵਨ ਸਾਡਾ, ਇੱਥੇ ਫਰਕ ਸੀ, ਸ਼ਹਿਰ ਦੇ ਵਿੱਚ ਵੀ ਫਰਕ ਸੀ।
ਜੀ। ਜਿਵੇਂ ਸਰ ਤੁਸੀਂ ਦੱਸਿਆ ਹੈਗਾ ਕਿ ਬੈਲ ਬਾਟਮ ਦਾ ਉਦੋਂ ਰਿਵਾਜ ਸੀ, ਤੁਸੀਂ ਸਵਾ ਲਈ, ਤਾਂ ਕਿਤੇ ਨਾ ਕਿਤੇ ਤੁਹਾਡੇ ਮਨ 'ਚ ਇੱਕ ਡਰ ਵੀ ਸੀਗਾ। ਜਦੋਂ ਤੁਸੀਂ ਚੰਡੀਗੜ੍ਹ ਤੋਂ ਪਿੰਡ ਜਾਂਦੇ ਸੀਗੇ ਤੇ ਪਿੰਡ ਦੇ ਵਿੱਚ ਕਿਹੋ ਜਿਹਾ ਮਾਹੌਲ ਤੁਹਾਨੂੰ ਮਿਲਦਾ ਸੀਗਾ ਜੀ?
ਪਿੰਡ ਨਾ ਫਿਰ ਅਸਲ 'ਚ ਗੱਲ ਕੀ ਆ ਕਿ ਮੁੜ ਕੇ ਨਾ ਤਰੱਕੀ ਵੀ ਹੋਣ ਲੱਗ ਗਈ। ਪਿੰਡਾਂ ਨੂੰ ਰੋਡ ਜਿਹੜੀ ਫੈਸਿਲਿਟੀ ਦੀ ਉਹ ਵੀ ਹੋ ਗਈ, ਬੱਸਾਂ ਦੀ ਹੋ ਗਈ, ਪਿੰਡਾਂ 'ਚ ਆਪਣੇ ਖਾਣ ਪੀਣ ਦਾ ਵੀ ਸਮਾਨ ਅੱਛਾ ਪਹੁੰਚਣ ਲੱਗ ਗਿਆ, ਦੁਕਾਨਾਂ ਦਕੂਨਾਂ ਚੰਗੀਆਂ ਖੁੱਲ੍ਹ ਗਈਆਂ। ਤੇ ਜਦੋਂ ਮੈਂ ਉੱਥੇ ਪਿੰਡ ਜਾਂਦਾ ਸੀ, ਹਾਂ, ਫਰਕ ਤਾਂ ਲੱਗਦਾ ਸੀ। ਤੇ ਲੋਕ ਵੀ ਕਹਿੰਦੇ ਸੀ ਵੀ ਮੁੰਡਾ ਇੱਦਾਂ ਹੋ ਗਿਆ। ਮੈਂ ਉਹ ਸ਼ੁਰੂ ਸ਼ੁਰੂ 'ਚ ਮੈਂ ਆਪਣੇ ਵਾਲ ਕਟਾ ਲਏ ਸੀ ਤੇ ਮੇਰੇ ਘਰ ਦੇ ਤਾਂ ਬਹੁਤ ਔਖੇ ਹੋਏ। ਮੈਨੂੰ ਪਿੰਡ ਦੇ ਵਿੱਚ ਜਾਣ ਲੱਗਿਆਂ ਬੜੀ ਔਖ ਆਉਂਦੀ ਸੀ। ਫਿਰ ਮੈਂ ਹੌਲੀ ਹੌਲੀ ਫਿਰ ਮੈਂ ਉਹਨੂੰ ਆਪਣਾ ਬੰਦ ਕਰ ਦਿੱਤੇ ਵਾਲ ਕਟਾਉਣੇ। ਪਿੰਡਾਂ 'ਚ ਵਿੱਦਿਆ ਜ਼ਿਆਦਾ ਨਹੀਂ ਸੀ ਹੈਗੀ। ਤੁਸੀਂ ਇਮੈਜਿਨ ਕਰੋ, ਮੇਰੀ ਸਿਸਟਰ ਨੇ ਕੋਈ 71 72 ਦੇ ਨੇੜੇ ਤੇੜੇ ਗ੍ਰੈਜੂਏਸ਼ਨ ਕੀਤੀ, ਮੇਰੇ ਤੋਂ 4-5 ਸਾਲ ਵੱਡੀ ਸੀ। ਤੇ ਪਿੰਡ ਵਿੱਚੋਂ ਪਹਿਲੀ ਕੁੜੀ ਸੀ ਜਿਹਨੇ ਆਪਣੀ ਗ੍ਰੈਜੂਏਸ਼ਨ ਕੀਤੀ, ਕਿਉਂਕਿ ਹੋਰ ਪਿੰਡਾਂ ਦੇ ਵਿੱਚ ਤਾਂ ਬੰਦੇ ਵੀ ਨਹੀਂ ਸੀ ਪੜ੍ਹਦੇ ਕੋਈ। ਮੇਰਾ ਖਿਆਲ ਆ ਅਸੀਂ ਪਹਿਲੇ ਪਿੰਡ ਦੇ ਬਸ਼ਿੰਦੇ ਸੀ ਜਿਹੜੇ ਬਾਹਰ ਸਰਵਿਸ ਵਿੱਚ ਆਏ। ਸਭ ਤੋਂ ਪਹਿਲਾਂ ਸਿਰਫ ਇੱਕ ਬੰਦਾ ਸੀ ਪਿੰਡ ਦਾ, JBT master. ਉਹ ਤੋਂ ਬਾਅਦ ਮੈਂ ਸਰਵਿਸ 'ਚ ਆਇਆ, ਮੇਰੀ ਭੈਣ ਆਈ, ਮੇਰੇ ਭਰਾ ਉਰੇ ਆ ਕੇ ਪੜ੍ਹੇ, ਮੇਰੇ ਚਾਚੇ ਦਾ ਪੁੱਤ ਵੀ ਉਰੇ ਮੇਰੇ ਕੋਲ ਰਹਿ ਕੇ ਪੜ੍ਹਿਆ, ਉਹ ਫਿਰ ਉਹ ਵੀ ਜੋਬ ਵਿੱਚ ਆਏ। ਪਿੰਡ 'ਚੋਂ ਆਉਣ ਦਾ ਇੱਕ ਫਰਕ ਪਿਆ ਕਿ ਪਰਿਵਾਰ ਦੇ ਉੱਤੇ ਉਸ ਕਿਉਂਕਿ ਮੇਰੇ ਕੋਲ ਇੱਕ ਸੋਰਸ ਹੋ ਗਿਆ, ਪੈਸੇ ਆਉਣ ਲੱਗ ਗਏ, ਤਨਖਾਹ ਆਉਣ ਲੱਗ ਗਈ, ਤੇ ਉਹਦੇ ਨਾਲ ਫਰਕ ਤਾਂ ਪੈਣਾ ਹੀ ਸੀ।
ਸਰ, ਜਿਵੇਂ ਤੁਸੀਂ ਦੱਸਿਆ ਗਿਆ ਕਿ ਤੁਹਾਡੀ ਭੈਣ ਜਿਹੜੀ ਹੈ ਪਹਿਲੀ ਔਰਤ ਸੀਗੀ ਤੁਹਾਡੇ ਪਿੰਡ ਦੇ ਜਿਨ੍ਹਾਂ ਨੇ ਜਿਹੜਾ ਹੈ ਗ੍ਰੈਜੂਏਸ਼ਨ ਕੀਤੀ ਸੀਗੀ। ਉਸ ਸਮੇਂ ਜਿਹੜਾ ਹੈ ਕੁੜੀਆਂ ਨੂੰ ਬਹੁਤ ਘੱਟ ਪੜ੍ਹਾਇਆ ਜਾਂਦਾ ਸੀਗਾ ਜੀ।
ਮੇਰੇ ਬਾਪੂ ਜੀ ਥੋੜ੍ਹੇ ਅਗਾਂਹ ਵਧੂ ਤੇ, ਉਹ ਅੰਬੇਦਕਰ ਮਿਸ਼ਨ ਦੇ ਲਈ ਕੰਮ ਕਰਦੇ ਸੀ। ਰਿਪਬਲਿਕਨ ਪਾਰਟੀ ਸੀ ਡਾਕਟਰ ਅੰਬੇਦਕਰ ਦੀ, ਉਹਦੇ ਵਿੱਚ ਉਹ ਪੂਰੀ ਜਿੰਦ ਜਾਨ ਨਾਲ ਉਹ ਆਪਣਾ ਹਿੱਸਾ ਪਾਉਂਦੇ ਸੀ। ਸਾਡੇ ਘਰੇ ਬਹੁਤ ਚੰਗੇ ਚੰਗੇ ਲੀਡਰ, ਗਵੱਈਏ, ਢੱਡ ਸਰਗੀਆਂ ਵਾਲੇ, ਬੁਲਾਰੇ ਚੰਗੇ, ਉਹ ਸਾਡੇ ਘਰੇ ਆਉਂਦੇ। ਘਰੇ ਲਿਟਰੇਚਰ ਵੀ ਆ ਜਾਂਦਾ ਕਈ ਵਾਰੀ, ਉਹਨੂੰ ਪੜ੍ਹਨ ਦਾ ਮੈਨੂੰ ਵੀ ਮੌਕਾ ਮਿਲ ਜਾਂਦਾ। ਮੈਨੂੰ ਯਾਦ ਆ, ਮੈਂ ਛੋਟਾ ਜਿਹਾ ਸੀ, ਇਹ ਬੱਚੇ ਨਾਲੋਂ ਵੀ ਮੈਂ ਛੋਟਾ ਸੀ, ਤਾਂ ਘਰੇ ਪੰਜ ਦਰਿਆ ਅਖਬਾਰ, ਆਪਣੇ ਰਸਾਲਾ ਆ ਜਾਣਾ, ਪ੍ਰੀਤ ਲੜੀ ਆ ਜਾਣੀ। ਉਹ ਪੜ੍ਹਦੇ ਪੜ੍ਹਦੇ ਇੱਕ ਨਾ ਲਿਟਰੇਚਰ ਦੀ ਵੀ ਚੇਟਕ ਮੈਨੂੰ ਲੱਗ ਗਈ ਉਦੋਂ, ਕਿਉਂਕਿ ਉਹਦੇ ਵਿੱਚ ਵਧੀਆ ਕਹਾਣੀਆਂ ਹੁੰਦੀਆਂ, ਵਧੀਆ ਸੂਚਨਾਵਾਂ ਹੁੰਦੀਆਂ। ਉਹ ਪੜ੍ਹਨ ਦੇ ਨਾਲ ਫਰਕ ਤਾਂ ਪਿਆ। ਜਿਹੜੀ ਵਿੱਦਿਆ ਦੇ ਨਾਲ ਇੱਥੇ ਚੰਡੀਗੜ੍ਹ ਆਉਣ ਦੇ ਨਾਲ ਮੇਰੇ ਪਰਿਵਾਰ ਨੂੰ ਵੀ ਬਹੁਤ ਵੱਡਾ ਜਿਹੜਾ ਸਹਾਰਾ ਮਿਲਿਆ। ਉਹ ਸਾਰੇ ਪੜ੍ਹੇ, ਪੜ੍ਹ ਕੇ ਉਹ ਮੇਰੇ ਤੋਂ ਛੋਟਾ ਡਾਕਟਰ ਬਣਿਆ, ਉਹਨੂੰ ਮੈਂ ਉਹ ਇੱਥੇ ਐਡਮਿਸ਼ਨ ਦਵਾਈ। ਤੇ ਮੇਰੇ ਬਾਕੀ ਦੇ ਤਿੰਨ ਭਰਾ ਉਹ ਵੀ ਵੈਲ ਸੈਟਲਡ ਨੇ। ਜਸਵੀਰ ਸਿੰਘ ਨੇ ਵੀ ਗ੍ਰੈਜੂਏਸ਼ਨ ਕੀਤੀ। ਸਾਰੇ ਜਣੀ ਮੇਰੇ ਕਰਕੇ ਪਿੰਡ ਵਿੱਚ ਹਾਲਤ ਵੀ ਸੁਧਰਿਆ, ਘਰ ਦੀ ਹਾਲਤ ਦਸ਼ਾ ਵੀ ਬਦਲੀ। ਪਹਿਲਾਂ ਛੋਟੇ ਜਿਹੇ ਘਰ ਦੇ ਵਿੱਚ ਐਡਾ ਵੱਡਾ ਟੱਬਰ ਰਹਿੰਦਾ ਸੀ ਤੇ ਉੱਥੇ ਹੀ ਸਾਡੇ ਵਿਆਹ ਹੋਏ ਸਾਰਿਆਂ ਦੇ ਉਹ ਛੋਟੇ ਜਿਹੇ ਘਰ 'ਚ। ਉਹ ਤੋਂ ਬਾਅਦ ਫਿਰ ਜਦੋਂ ਸੋਰਸ ਜਿਹੜੇ ਨੇ ਉਹ ਤੁਹਾਨੂੰ ਉਹ ਅੱਗੇ ਨੂੰ ਹੋਰ ਲੈ ਜਾਂਦੇ ਨੇ, ਫਿਰ ਅਸੀਂ ਬਾਹਰ ਚਲੇ ਗਏ ਆਪਣੀ ਆਬਾਦੀ ਵਿੱਚ, ਉੱਥੇ ਵੱਡਾ ਸਾਰਾ ਘਰ ਬਣਾ ਲਿਆ ਤੇ ਉੱਥੇ ਹੁਣ ਅਸੀਂ ਇਕੱਠੇ ਹੀ ਹਾਂ ਤਕਰੀਬਨ। ਘਰ ਸਾਡਾ ਇਕੱਠਾ ਹੀ ਆ, ਚੰਡੀਗੜ੍ਹ ਅਸੀਂ ਅੱਡ ਅੱਡ ਰਹਿੰਦੇ ਹਾਂ।
ਸਰ, ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ। ਤੁਸੀਂ ਗੱਲ ਕੀਤੀ ਕਿ ਤੁਹਾਡੇ ਘਰੇ ਸਾਹਿਤ ਆਉਂਦਾ ਸੀ ਤੇ ਤੁਸੀਂ ਸਾਹਿਤ ਪੜ੍ਹਦੇ ਸੀਗੇ। ਤੁਹਾਨੂੰ ਕੀ ਲੱਗਦਾ ਹੈਗਾ ਕਿਸੇ ਇਨਸਾਨ ਦੀ ਸ਼ਖਸੀਅਤ ਨੂੰ ਬਦਲਣ ਦੇ ਵਿੱਚ ਸਾਹਿਤ ਦੀ ਕੀ ਭੂਮਿਕਾ ਹੈ?
ਬਹੁਤ ਭੂਮਿਕਾ ਹੈ, ਬਹੁਤ ਭੂਮਿਕਾ ਹੈ। ਜਿਹੜਾ ਲਿਟਰੇਚਰ ਹੈ, ਵਿੱਦਿਆ ਹੈ ਜਿਹੜੀ, ਉਦੋਂ ਤੁਹਾਨੂੰ ਬਹੁਤ ਸਾਰੀਆਂ ਗੁੰਝਲਾਂ ਜਿਹੜੀਆਂ ਉਹ ਖੋਲ੍ਹਣ ਦੇ ਤੁਸੀਂ ਸਮਰੱਥ ਹੋ ਜਾਂਦੇ ਹੋ ਤੇ ਤੁਸੀਂ ਆਪਣਾ ਜਿਹੜਾ ਰਸਤਾ ਤੈਅ ਕਰਨ ਦੇ ਕਾਬਲ ਹੋ ਜਾਂਦੇ ਹੋ। ਵਿੱਦਿਆ ਇੱਕ ਬਹੁਤ ਵੱਡਾ ਸੰਦ ਸੀ ਜਿਹਦੇ ਕਰਕੇ ਅਸੀਂ ਤਰੱਕੀ ਕਰ ਪਾਏ।
ਜੀ, ਜਿਵੇਂ ਸਰ ਤੁਸੀਂ ਪਹਿਲਾਂ ਗੱਲ ਕੀਤੀ ਸੀਗੀ ਕਿ ਤੁਹਾਡੇ ਕੋਲ ਸਾਧਨ ਘੱਟ ਸੀਗੇ ਨਾ, ਤੁਸੀਂ ਪੜ੍ਹੇ ਲਿਖੇ ਤੇ ਇਸ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਆ ਕੇ ਨੌਕਰੀ ਕਰਨ ਲੱਗ ਗਏ। ਜਦੋਂ ਅਸੀਂ ਅੱਜ ਝਾਤ ਮਾਰਦੇ ਹੈਗੇ ਹਾਂ ਤਾਂ ਬਹੁਤ ਸਾਰੇ ਬੱਚਿਆਂ ਕੋਲ ਸਾਰੀਆਂ ਸੁੱਖ ਸੁਵਿਧਾਵਾਂ ਹੁੰਦੀਆਂ ਨੇ, ਪਰ ਫਿਰ ਵੀ ਉਹ ਕੁਝ ਬਣ ਨਹੀਂ ਪਾਉਂਦੇ ਹੈਗੇ। ਤੁਹਾਨੂੰ ਇਹਦੇ ਪਿੱਛੇ ਕਾਰਨ ਕੀ ਲੱਗਦੇ ਹੈਗੇ ਆ?
ਮੈਂ ਜਿੱਦਣ ਰਿਟਾਇਰ ਹੋਇਆ ਨਾ, ਮੈਂ ਇਹ ਗੱਲ ਕਹੀ ਆਪਣੀ ਸਟੇਜ ਤੋਂ ਵੀ ਅਸੀਂ ਜਿਹੜੇ ਸ਼ਹਿਰ 'ਚ ਆ ਗਏ, ਅਸੀਂ ਅੱਜ ਬੜੀਆਂ ਬੜੀਆਂ ਗੱਡੀਆਂ ਲੈ ਕੇ ਘਰਾਂ ਨੂੰ ਜਾ ਰਹੇ ਹਾਂ ਤੇ ਵੈਲ ਸੈਟਲਡ ਹੈ, ਸਾਰੇ ਸੋਰਸ ਸਾਡੇ ਕੋਲ ਨੇ, ਪਰ ਜਿਹੜੇ ਬੰਦੇ ਰਹਿ ਗਏ ਵਿਚਾਰੇ ਪਿੰਡ 'ਚ ਪਿੱਛੇ, ਉਹਨਾਂ ਨੂੰ ਉਹ ਉੱਥੇ ਜੋਗੇ ਰਹਿ ਗਏ, ਦਿਹਾੜੀਆਂ ਕਰਨ ਜੋਗਰੇ, ਛੋਟੇ ਛੋਟੇ ਕੰਮ ਧੰਦਿਆਂ 'ਚ ਫਸ ਕੇ ਰਹਿ ਗਏ।
ਮਤਲਬ ਜਿਹੜੀ ਬਾਹਰ ਤੁਹਾਨੂੰ ਖੁੱਲ੍ਹਾਪਣ ਮਿਲਦਾ ਨਾ, ਉਹਦੇ ਵਿੱਚੋਂ ਤੁਸੀਂ ਬਹੁਤ ਕੁਝ ਸਿੱਖਦੇ ਹੋ, ਚੰਗੇ ਕਾਰੋਬਾਰਾਂ ਵੱਲ ਨੂੰ ਜਾਂਦੇ ਹੋ। ਹਾਂਜੀ, ਚੰਗੀ ਰਹਿਤਲ ਜਿਹੜੀ ਆ ਉਹਦੇ ਤੁਸੀਂ ਆਨੰਦ ਮਾਣਦੇ ਹੋ। ਪਿੰਡ ਜਿਹੜੇ ਨੇ ਉਦੋਂ ਇੰਨੇ, ਉਹਨਾਂ ਵਿੱਚ ਚੰਗੀਆਂ ਇੰਨੀਆਂ ਸਹੂਲਤਾਂ ਨਹੀਂ ਸੀ। ਦੁਕਾਨਾਂ ਵੀ ਇੱਕ ਦੋ ਹੁੰਦੀਆਂ, ਉਹਦੇ ਵਿੱਚੋਂ ਹੀ ਮਾੜਾ ਮੋਟਾ ਸੌਦਾ ਜਿਹਾ ਲਿਆ ਕੇ ਆਪਣਾ ਘਰ ਦਾ ਤੋਰਦੇ ਰਹਿੰਦੇ ਤੇ ਜ਼ਿਆਦਾ ਕੋਈ ਸਹੂਲਤ ਬਾਹਲੀ ਵਧੀਆ ਨਹੀਂ ਸੀ।
ਲੋਕਾਂ ਦੇ ਵਿੱਚ ਮੋਹ ਪਿਆਰ ਕਿੰਨਾ ਕੁ ਸੀ ਉਸ ਸਮੇਂ ਤੇ ਅੱਜ ਦੇ ਸਮੇਂ ਦੇ
ਤੁਹਾਨੂੰ ਮੈਂ ਅੱਜ ਦੱਸਦਾ, ਇਹ ਮੋਹ ਪਿਆਰ ਇੱਦਾਂ ਸੀ ਵੀ ਅਸੀਂ ਨਾ ਲੁਕਣ ਮਿੱਟੀ ਖੇਡਣੀ। ਪਿੰਡ ਦੇ, ਸਾਰੇ ਪਿੰਡ ਦੇ ਕਿਸੇ ਵੀ ਘਰ 'ਚ ਜਿਹਦਾ ਦਰਵਾਜ਼ਾ ਖੁੱਲ੍ਹਾ ਦੀਂਹਦਾ ਸੀ, ਉਹਦੇ ਵਿੱਚ ਵੜ ਕੇ ਲੁਕ ਜਾਂਦੇ ਸੀ। ਕੋਈ ਨਹੀਂ ਸੀ ਕਹਿੰਦਾ ਕਿਉਂ ਆਇਆ ਤੂੰ। ਤੇ ਇੱਦਾਂ ਦੀ ਖੇਡ ਖੇਡਦੇ ਰਹਿੰਦੇ, ਇੰਨੀ ਖੁੱਲ੍ਹ ਦਿਲੀ ਸੀ ਲੋਕ। ਖਾਣ ਪੀਣ ਵੀ ਭਾਵੇਂ ਉਹ ਸਾਦਾ ਸੀ, ਰੋਟੀ ਸਾਡੇ ਜ਼ਿਆਦਾ ਮਿੱਸੀਆਂ ਰੋਟੀਆਂ ਬਣਦੀਆਂ, ਦੁੱਧ ਬਾਅਦ ਹੁੰਦਾ, ਮੱਖਣ ਹੁੰਦਾ, ਉਹੋ ਜਿਹਾ ਅਜੇ ਹੁਣ ਮਿਲਦਾ ਨਹੀਂ ਇੱਥੇ, ਭਾਵੇਂ ਅਸੀਂ ਸ਼ਹਿਰ 'ਚ ਆ ਗਏ ਨੇ। ਮੈਨੂੰ ਤਾਂ ਇਹ ਲੱਗਦਾ ਵੀ ਉਹ ਹੈ ਹੀ ਨਹੀਂ ਹੁਣ।
ਜੀ, ਤੁਹਾਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਮਲਾਲ ਤਾਂ ਨਹੀਂ ਰਹਿੰਦਾ ਹੈਗਾ ਜੀ?
ਹੈਗਾ।
ਜੀ।
ਮਲਾਲ ਤਾਂ ਇਹ ਆ ਵੀ ਜਿਵੇਂ ਬਚਪਨ ਜਿਹੜਾ ਐਂ ਲੱਗਦਾ ਮੈਨੂੰ ਕਈ ਵਾਰੀ ਵੀ ਜਿਵੇਂ ਬਚਪਨ ਸਾਡੇ ਕੋਲੋਂ ਐਵੇਂ ਰੁੱਸ ਕੇ ਲੰਘ ਗਿਆ ਹੋਵੇ।
ਜੀ।
ਇੱਦਾਂ।
ਜੀ। ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ, ਜਿਵੇਂ ਤੁਸੀਂ ਜਿਹੜਾ ਹੈਗਾ ਸਿੱਖਿਆ ਵਿਭਾਗ ਦੇ ਵਿੱਚੋਂ ਰਿਟਾਇਰਡ ਹੋਏ ਹੈਗੇ ਹੋ, ਤੁਹਾਡਾ ਅਕਸਰ ਹੀ ਵਾਹ ਜਿਹੜਾ ਹੈਗਾ ਆ ਨੌਜਵਾਨ ਬੱਚਿਆਂ ਦੇ ਨਾਲ ਪੈਂਦਾ ਰਿਹਾ ਹੈਗਾ ਆ ਤੇ ਤੁਸੀਂ ਕਈ ਦਹਾਕੇ ਜਿਹੜਾ ਹੈਗਾ ਆ ਆਪਣੀਆਂ ਸੇਵਾਵਾਂ ਦਿੱਤੀਆਂ ਹੈਗੀਆਂ ਨੇ। ਪੁਰਾਣੇ ਸਮੇਂ ਦੇ ਬੱਚਿਆਂ ਤੇ ਅੱਜ ਦੇ ਬੱਚਿਆਂ ਦੇ ਵਿੱਚ ਤੁਸੀਂ ਕੀ ਫਰਕ ਮਹਿਸੂਸ ਕਰਦੇ ਹੋ ਜੀ?
ਜਿਹੜੇ ਹੁਣ ਦੇ ਬੱਚੇ ਨੇ ਉਹ ਇੰਨੇ ਮਿਹਨਤੀ ਨਹੀਂ ਹੈਗੇ, ਉੱਦਾਂ ਕਿਤਾਬਾਂ ਨਹੀਂ ਪੜ੍ਹਦੇ, ਸਿੱਖਦੇ ਨਹੀਂ ਹੈਗੇ। ਅਸੀਂ ਤਾਂ ਫੱਟੀਆਂ ਵਾਲੇ ਸਕੂਲਾਂ 'ਚ ਪੜ੍ਹੇ ਹਾਂ, ਜਿੱਥੇ ਫੱਟੀ ਉੱਤੇ ਊੜਾ ਆੜਾ ਲਿਖ ਕੇ ਸਿੱਖਦੇ। ਅੰਗਰੇਜ਼ੀ ਛੇਵੀਂ 'ਚ ਜਾ ਕੇ ਸ਼ੁਰੂ ਹੁੰਦੀ ਸੀ, ਪਰ ਛੇਵੀਂ 'ਚ ਸ਼ੁਰੂ ਕਰਕੇ ਅੰਗਰੇਜ਼ੀ 10ਵੀਂ ਤੱਕ ਸਟੋਰੀ ਤੇ ਐਸੇ ਲਿਖਣ ਦੇ ਕਾਬਲ ਹੋ ਜਾਂਦੇ ਸੀ ਬੰਦੇ। ਅੰਗਰੇਜ਼ੀ ਜਦੋਂ ਮੈਂ ਉਰੇ ਆ ਕੇ ਲੱਗਿਆ, ਮੈਂ ਉਦੋਂ ਮੈਟ੍ਰਿਕੂਲੇਟ ਸੀ। ਤੇ ਜਦੋਂ ਮੈਂ ਡਿਪਟੀ ਸੈਕਟਰੀ ਬਣਿਆ, ਮੇਰੇ ਕੋਲ ਕਈ ਬਹੁਤ double double, triple triple MA ਬੰਦੇ ਮੁੰਡੇ ਆਉਂਦੇ, ਪਰ ਉਹਨਾਂ ਨੂੰ ਡਰਾਫਟਿੰਗ ਨਹੀਂ ਸੀ ਕਰਨੀ ਆਉਂਦੀ, ਨਾ ਹੀ ਉਹ ਸਿੱਖਣ ਦੀ ਕੋਈ ਉਹਨਾਂ 'ਚ ਲੋਚਾ ਆਉਂਦੀ। ਹਾਂ, ਜਿਨ੍ਹਾਂ ਨੂੰ ਸਮਝ ਆਉਂਦੀ ਵੀ ਕੱਲ੍ਹ ਨੂੰ ਅਸੀਂ ਬਣ ਕੇ ਸਾਨੂੰ ਵੀ ਐਂ ਕਰਨਾ ਪਊਗਾ, ਉਹ ਫਿਰ ਸਿੱਖ ਲੈਂਦੇ ਸੀ। ਮੇਰੇ ਸਿਖਾਏ ਹੋਏ ਬਹੁਤ ਬੰਦੇ ਨੇ ਹੁਣ ਤੱਕ ਉਹ ਮੇਰੇ ਗੋਡੀਂ ਹੱਥ ਲਾਉਂਦੇ ਨੇ, ਚਾਹੇ ਉਹ ਵੀ ਰਿਟਾਇਰ ਹੋ ਗਏ ਨੇ, ਫਿਰ ਵੀ ਉਹ ਇਹ ਕਹਿੰਦੇ ਨੇ, ਉਸਤਾਦ ਨੇ ਸਾਨੂੰ ਬਹੁਤ ਕੁਛ ਸਿਖਾਇਆ, ਮੈਂ ਸਿਖਾਉਣ ਦੇ ਕਾਬਲ ਹੋ ਗਿਆ। ਤੁਹਾਨੂੰ ਮੈਂ ਵੱਡੀ ਗੱਲ ਦੱਸਦਾ, ਮੈਂ ਬੁਲਾਰਾ ਬਣ ਗਿਆ ਫਿਰ ਚੰਗਾ। ਕਿਵੇਂ ਬਣਿਆ ਮੈਂ ਬੁਲਾਰਾ? ਬਾਪੂ ਜੀ ਮੇਰੇ ਕੱਪੜੇ ਦਾ ਕੰਮ ਕਰਦੇ ਸੀ। ਮੈਂ ਇਹਨਾਂ ਪਹਾੜੀਆਂ ਜੀ 'ਚ ਬਹੁਤ ਦੇਰ, 6-7 ਮਹੀਨੇ ਕੱਪੜਾ ਵੇਚਿਆ ਇਹਨਾਂ ਪਹਾੜੀਆਂ 'ਚ। ਜਦੋਂ ਤੁਸੀਂ ਕਿਸੇ ਗਲੀ 'ਚ ਖੜ੍ਹ ਕੇ ਆਵਾਜ਼ ਲਾਉਂਦੇ ਹੋ, ਤੁਹਾਨੂੰ ਇੱਕ ਖੁੱਲ੍ਹ ਮਿਲਦੀ ਆ ਤੁਹਾਨੂੰ, ਇੱਕ ਕੁਛ ਕਹਿਣ ਦਾ ਅੰਦਾਜ਼ ਬਣਦਾ। ਉਹ ਜਦੋਂ ਆਵਾਜ਼ ਲਾਉਂਦੇ ਸੀ, ਲੈ ਲਓ ਭਾਈ ਆਹ ਚੀਜ਼ ਲੈ ਲਓ, ਆਹ ਲੈ ਲਓ, ਉੱਥੋਂ ਇੱਕ ਝਾਕਾ ਖੁੱਲ੍ਹ ਗਿਆ ਮੇਰਾ। ਉਹਦਾ ਇੱਕ ਨਤੀਜਾ ਹੋਇਆ, ਮੈਂ ਆਪਣੀ ਜਥੇਬੰਦੀ ਦੇ ਵਿੱਚ ਸਭ ਤੋਂ ਵਧੀਆ ਬੁਲਾਰਿਆਂ ਵਿੱਚ ਸ਼ੁਮਾਰ ਹੋਇਆ। ਬੋਲਣ ਦੇ ਲਈ ਫਿਰ ਤੁਹਾਡੇ ਕੋਲ ਇੱਕ ਲਹਿਜਾ ਡਿਵੈਲਪ ਹੋ ਜਾਂਦਾ ਹੈ, ਇੱਕ ਕਲਾ ਆ ਜਾਂਦੀ ਹੈ ਤੁਹਾਨੂੰ ਬੋਲਣ ਦੀ। ਉਹ ਮੇਰੇ ਕੋਲ ਮੈਨੂੰ ਗੁਣ ਮੇਰੇ 'ਚ ਆਏ, ਉਹ ਤਾਂ ਆਏ ਕਿ ਮੈਂ ਉਸ ਮਿਹਨਤੀ ਮਾਹੌਲ 'ਚੋਂ ਗਿਆ ਸੀ।
ਜੀ, ਜਿਵੇਂ ਸਰ ਤੁਸੀਂ ਇੱਥੇ ਮਿਹਨਤ ਦੀ ਗੱਲ ਕੀਤੀ ਹੈਗੀ ਹੈ, ਬਹੁਤ ਸਾਰੇ ਲੋਕ ਅਜਿਹੇ ਹੁੰਦੇ ਆ ਜਿਹੜੇ ਕਹਿੰਦੇ ਹੈਗੇ ਆ ਕਿ ਸਾਡੇ ਕੋਲ ਸੁੱਖ ਸਹੂਲਤਾਂ ਹੈ ਨਹੀਂ, ਅਸੀਂ ਕੁਝ ਵੀ ਨਹੀਂ ਕਰ ਸਕਦੇ। ਤੁਸੀਂ ਕਿਹਾ ਕਿ ਤੁਸੀਂ ਬਹੁਤ ਸਾਰੀਆਂ ਸੁੱਖ ਸਹੂਲਤਾਂ ਤੋਂ ਵਾਂਝੇ ਸੀਗੇ, ਹਨਾ? ਫਿਰ ਤੁਸੀਂ ਆਪਣੀ ਮਿਹਨਤ ਦੇ ਨਾਲ ਇਸ ਮੁਕਾਮ ਨੂੰ ਹਾਸਲ ਕੀਤਾ ਹੈਗਾ ਆ। ਤੁਹਾਨੂੰ ਕੀ ਲੱਗਦਾ ਹੈਗਾ ਆ ਕਿ ਕਈ ਵਾਰੀ ਜਿਹੜੇ ਲੋਕ ਇਹ ਸੋਚਦੇ ਆ ਕਿ ਚਾਹੇ ਜਿੰਨੀ ਮਰਜ਼ੀ ਮਿਹਨਤ ਕਰ ਲਓ, ਜ਼ਿੰਦਗੀ ਨਹੀਂ ਬਦਲੀ ਜਾ ਸਕਦੀ, ਹਾਲਾਤ ਨਹੀਂ ਬਦਲੇ ਜਾ ਸਕਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮਿਹਨਤ ਦੇ ਨਾਲ ਸਾਰਾ ਕੁਝ ਬਦਲਿਆ ਜਾ ਸਕਦਾ। ਤੁਹਾਨੂੰ ਮੈਂ ਦੱਸਾਂ, ਜਦੋਂ ਮੈਂ ਪਿੰਡੋਂ ਆਇਆ ਉਦੋਂ ਪਿੰਡ 'ਚ 4 ਰੁਪਈਏ ਦਿਹਾੜੀ ਹੁੰਦੀ ਸੀ। ਜਿਹੜਾ ਵੀ ਮਜ਼ਦੂਰੀ ਕਰਦਾ ਉਹ 4 ਰੁਪਈਏ ਅਰਨ ਕਰਦਾ। ਜਦੋਂ ਮੈਂ ਨੌਕਰੀ ਲੱਗਿਆ, ਮੈਂ 7 ਰੁਪਈਏ 50 ਪੈਸੇ ਦਿਹਾੜੀ 'ਤੇ ਭਰਤੀ ਹੋਇਆ, ਕਿਉਂਕਿ ਪਿੰਡ ਦੀ ਦਿਹਾੜੀ ਦੀ ਤੁਲਨਾ 'ਚ ਇਹ ਕਾਫੀ ਡਬਲ ਅਮਾਊਂਟ ਸੀ। ਅਤੇ ਜਦੋਂ ਮੈਂ ਆਇਆ, ਇਹ ਮੈਨੂੰ ਮਿਲੀ ਪਹਿਲੀ ਤਨਖਾਹ, ਅਤੇ ਮੈਂ ਬਹੁਤ ਗਦਗਦ ਹੋ ਗਿਆ। ਮੈਂ ਕਹਾਂ ਵੀ ਉੱਥੇ ਤਾਂ ਇੰਨੀ ਵੀ ਨਹੀਂ ਸੀ ਮਿਲਦੇ, ਇੱਥੇ ਡਬਲ ਮਿਲ ਗਈ। ਅਤੇ ਮਿਹਨਤ ਦਾ ਫਲ ਇਹ ਹੋਇਆ ਵੀ ਮੈਂ ਇੱਥੋਂ ਸਿਰੜ ਦੀ ਦੱਸਦਾ ਗੱਲ ਦੀ, ਮੈਂ ਇੱਥੋਂ ਸਾਈਕਲ 'ਤੇ ਆਪਣੇ ਪਿੰਡ ਜਾਂਦਾ, ਚੰਡੀਗੜ੍ਹ ਸੈਕਟਰ 17 ਤੋਂ, 17 ਤੋਂ ਸਾਈਕਲ ਚਲਾ ਕੇ 2.5-3 ਘੰਟਿਆਂ 'ਚ ਮੈਂ ਆਪਣੇ ਘਰ ਪਹੁੰਚ ਜਾਂਦਾ। ਇੱਦਾਂ ਮਿਹਨਤ ਕਰਦੇ ਸੀ, ਉੱਥੋਂ ਹੀ ਇੱਦਾਂ ਵਾਪਸ ਆ ਜਾਂਦੇ। ਮਿਹਨਤ ਦੇ ਨਾਲ ਕਿਉਂ ਨਹੀਂ ਹੁੰਦਾ? ਸਭ ਕੁਝ ਹੁੰਦਾ। ਤੁਸੀਂ ਪੜ੍ਹਦੇ ਹੋ, ਮੈਂ ਬੜਾ ਲਿਟਰੇਚਰ ਪੜ੍ਹਿਆ, ਉਸ ਲਿਟਰੇਚਰ ਨੇ ਮੈਨੂੰ ਮਾਲਾਮਾਲ ਕੀਤਾ, ਮੈਨੂੰ ਸੋਝ ਦਿੱਤੀ ਉਸ ਸੋਚਣ ਦੀ, ਉਹਦਾ ਦਵੰਦ ਦਾ ਜਿਹੜਾ ਸੰਬੰਧ ਹੈ ਜ਼ਿੰਦਗੀ 'ਚ, ਉਹਨੂੰ ਲੱਭਣ ਦੀ। ਤੁਸੀਂ ਪ੍ਰੋਬਲਮ ਆ ਗਈ, ਤੁਸੀਂ ਦੇਖੋ ਕੰਟਰਾਡਿਕਸ਼ਨ ਕਿੱਥੇ ਆ। ਜੇ ਤੁਸੀਂ ਕੰਟਰਾਡਿਕਸ਼ਨ ਲੱਭ ਲਈ, ਤੁਸੀਂ ਉਹਦਾ ਹੱਲ ਵੀ ਲੱਭ ਲਓਗੇ। ਸੋ ਮੇਰਾ ਜਿਹੜੀ ਵਿੱਦਿਆ ਹੈ ਨਾ, ਵਿੱਦਿਆ ਤਾਂ ਬਗੈਰ ਬੰਦਾ ਅਧੂਰਾ ਹੈ। ਵਿੱਦਿਆ, ਜਿਹਨੂੰ ਵਿੱਦਿਆ ਪੂਰੀ ਮਿਲ ਗਈ, ਉਹਨੂੰ ਕੋਈ ਕਮੀ ਨਹੀਂ, ਉਹ ਕੁਛ ਵੀ ਕਰ ਸਕਦਾ। ਮੈਨੂੰ ਮੇਰਾ ਚੇਅਰਮੈਨ ਕਿਤੇ ਕਹਿਣ ਲੱਗਿਆ ਹੈ ਕੁਛ ਕਿਸੇ ਇੱਦਾਂ ਦੀ ਤਾਨਾ ਜਿਹਾ ਮਾਰਿਆ ਉਹਨੇ ਮੈਨੂੰ ਵੀ ਅੱਗੇ ਤੈਨੂੰ ਐਂ ਨਹੀਂ ਕਰਨਾ, ਆਹ ਨਹੀਂ ਕਰਨਾ। ਮੈਂ ਕਿਹਾ ਜੀ ਗੱਲ ਸੁਣੋ ਚੇਅਰਮੈਨ ਸਾਹਿਬ, ਵੀ ਮੈਂ ਤਾਂ ਹੁਨਰਮੰਦ ਮਾਪਿਆਂ ਦਾ ਬੱਚਾ ਹਾਂ, ਵੀ ਅਸੀਂ ਕੱਪੜਾ ਬਣਾਉਂਦੇ ਸੀ, ਖੇਸ, ਖੇਸੀਆਂ, ਖੱਦਰ, ਵੀ ਜੇ ਮੈਂ ਆਪਣੇ ਘਰ ਚਲੇ ਜਾਵਾਂ, ਸ਼ਾਇਦ ਤੁਸੀਂ ਮੇਰੇ ਜਿੰਨਾ ਕੰਮ ਨਹੀਂ ਕਰ ਪਾਓਗੇ, ਮੈਂ ਤੁਹਾਡੇ ਤੋਂ ਵੱਧ ਪੈਸੇ ਅਰਨ ਕਰ ਸਕਦਾ।
ਮਤਲਬ ਮਿਹਨਤ ਸੀ, ਅਸੀਂ ਸਿੱਖੇ ਸੀ, ਅਸੀਂ ਘਰ ਦੇ ਕੰਮ ਵੀ ਸਿੱਖੇ ਸਾਰੇ। ਬਾਪੂ ਜੀ ਦੇ ਨਾਲ ਮੈਂ ਪੂਰਾ ਹੱਥ ਵਟਾਉਣਾ, ਖੱਡੇ, ਉਹ ਕੱਪੜਾ ਅਸੀਂ ਬਾਹਰ ਵੇਚਦੇ ਸੀ, ਬਾਪੂ ਜੀ ਜਾ ਕੇ ਉਧਾਰ ਵੇਚ ਕੇ ਆਉਂਦੇ ਸੀ। ਚਲੋ, ਉਹ ਵੀ ਉਸ ਕੰਮ ਦੇ ਵਿੱਚ ਹੱਥ ਵਟਾਉਂਦਾ ਸੀ ਮੈਂ, ਕੱਪੜੇ ਕੁੱਪੜੇ ਵੀ ਬੁਣ ਲੈਣੇ, ਖੇਸ ਖੇਸੀਆਂ, ਖੱਡੀ ਦਾ ਮੈਂ ਪੂਰਾ ਮਾਸਟਰ ਸੀ। ਅਤੇ ਉਹ ਤੋਂ ਬਾਅਦ ਆਹ ਨੌਕਰੀ ਨੇ ਤਾਂ ਮੈਨੂੰ ਚੰਗਾ ਮਾਲੋ ਮਾਲ ਕਰ ਦਿੱਤਾ। ਨਾਲੇ ਮੈਂ ਕੋਈ ਕਰਪਸ਼ਨ ਨਹੀਂ ਸੀ ਕੀਤੀ ਜ਼ਿੰਦਗੀ 'ਚ, ਮੈਂ ਸਾਫ਼ ਸੁਥਰਾ ਜੀਵਨ ਗੁਜ਼ਾਰਿਆ, ਕਿਸੇ ਤੋਂ ਉਹ ਨਹੀਂ ਕੀਤਾ ਵੀ ਕੋਈ ਮੈਨੂੰ ਕੋਈ ਰਿਸ਼ਵਤ ਦੇਵੇ ਜਾਂ ਮੈਂ ਕਿਸੇ ਤੋਂ ਕੋਈ ਚੀਜ਼ ਐਵੇਂ ਖੋਹ ਲਵਾਂ, ਇੱਦਾਂ ਦੀ ਕੋਈ ਗੱਲ ਨਹੀਂ ਜ਼ਿੰਦਗੀ 'ਚ ਵਾਪਰੀ, ਨਾ ਹੀ ਮੈਂ ਕਰਨ ਦਿੱਤੀ ਆ। ਹੁਣ ਮੈਂ ਇੰਨੀ ਮੈਨੂੰ ਤਸੱਲੀ ਆ, ਮੇਰੇ ਕੋਲ ਫਿਰ ਵੀ ਬੜਾ ਕੁਛ ਪਰਮਾਤਮਾ ਨੇ ਮੇਰੀ ਸਮਝ ਮੁਤਾਬਕ ਮੇਰੀ, ਕਿਉਂਕਿ ਮੇਰੇ ਕੋਲ ਇੱਕ ਸਿੱਖਿਆ ਸੀ, ਵਿੱਦਿਆ ਸੀ, ਉਹ ਵਿੱਦਿਆ ਦੇ ਸਿਰ 'ਤੇ ਅਸੀਂ ਇਹ ਸਾਰਾ ਕੁਛ ਆਪਣੇ ਕਰ ਪਾਏ ਹਾਂ। ਮੈਂ ਸਹੂਲਤਾਂ, ਮੇਰੇ ਕੋਲ ਚੰਡੀਗੜ੍ਹ 'ਚ ਘਰ ਹੈ, ਮੇਰੇ ਕੋਲ ਗੱਡੀਆਂ ਨੇ, ਬੱਚੇ ਮੇਰੇ ਚੰਗਾ ਪੜ੍ਹ ਗਏ ਨੇ। ਹੋਰ ਹਿੰਮਤ ਦੇ ਹੀ ਇਹ ਗੱਲਾਂ ਨਾਲ ਇਹ ਹੋ ਸਕਿਆ, ਨਹੀਂ ਤਾਂ ਸ਼ਾਇਦ ਇੱਦਾਂ ਕੁਛ ਨਾ ਹੁੰਦਾ।
ਇਹ ਬੁਲਾਰਾ ਬਣਨ ਦਾ ਸਫ਼ਰ ਤੁਹਾਡਾ ਕਿਹੋ ਜਿਹਾ ਰਿਹਾ, ਇਸ ਬਾਰੇ ਥੋੜ੍ਹਾ ਜਿਹਾ ਦੱਸੋ।
ਬਹੁਤ ਵਧੀਆ ਸਫ਼ਰ ਰਿਹਾ। ਮੈਂ 1977-78 ਦੇ ਵਿੱਚ ਆਪਣੀ ਟ੍ਰੇਡ ਯੂਨੀਅਨ ਦੇ ਨਾਲ ਵਿੱਚ ਉੱਥੇ ਐਕਟੀਵਿਟੀ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਇੱਕ ਪੈਂਫਲੇਟ ਲਿਖਿਆ ਗਿਆ ਸਾਡੀ ਜਥੇਬੰਦੀ ਵੱਲੋਂ। ਮੈਂ ਉਦੋਂ ਲੀਡਰਸ਼ਿਪ ਦੇ ਵਿੱਚ ਤਾਂ ਨਹੀਂ ਸੀ, ਪਰ ਮੈਂ ਉਹਨਾਂ ਨੂੰ ਸਹਾਇਤਾ ਦੇ ਦਿੰਦਾ ਸੀ। ਪਹਿਲਾ ਲੀਫਲੇਟ ਮੈਂ ਲਿਖਿਆ ਸੀ, ਜਿਹੜਾ ਪ੍ਰਿੰਟ ਕਰਾ ਕੇ ਵੰਡਿਆ ਗਿਆ। ਜੀ। ਅਤੇ ਉਹ ਮੇਰੇ ਕੋਲ ਸ਼ਾਇਦ ਘਰ ਵਿੱਚ ਰੱਖਿਆ ਵੀ ਹੋਇਆ ਪਿਆ ਹੋਊਗਾ ਰਿਕਾਰਡ 'ਚ, ਮੇਰੇ ਜਥੇਬੰਦੀ ਦੇ ਰਿਕਾਰਡ 'ਚ। ਫਿਰ ਗਰੁੱਪ ਬਣ ਗਏ, ਬੜਾ ਅਜੀਬ ਕਿਸਮ ਦਾ ਚੋਣ ਹੋਣੀ, ਬੜੇ ਬੜੇ ਬੈਨਰ ਲਾਉਣੇ ਲੋਕਾਂ ਨੇ। ਮੇਰੇ ਵਰਗੇ ਗਰੀਬਾਂ ਦੇ ਬੈਨਰ ਥੋੜ੍ਹੇ ਥੋੜ੍ਹੇ ਜਿਹੇ ਛੋਟੇ ਹੋ ਜਾਣੇ ਜਾਂ ਘੱਟ ਹੋ ਜਾਣੇ, ਝੰਡੀਆਂ ਝੁੰਡੀਆਂ ਜਿਹੀ ਲਾਉਣ 'ਚ ਵੀ ਅਸੀਂ ਪਿੱਛੇ ਰਹਿ ਜਾਣਾ, ਕਿਉਂਕਿ ਮੇਰੇ ਕੋਲ ਇੰਨਾ ਸੋਰਸ ਨਹੀਂ ਸੀ ਹੁੰਦਾ। ਫਿਰ ਅਸੀਂ ਜ਼ੋਰ ਜ਼ਾਰ ਪਾ ਕੇ ਨਾ ਅਸੀਂ ਕਿਹਾ ਵੀ ਇਹ ਬੰਦ ਕਰੋ, ਵੀ ਆਪਾਂ ਇੱਕ ਸਾਂਝੀ ਸਟੇਜ ਲਾਓ, ਸਾਂਝੀ ਸਟੇਜ 'ਚ ਪੂਰਾ ਫਿਕਸ ਟਾਈਮ ਲਓ, ਆਪਣੇ ਮਸਲੇ ਉੱਥੇ ਬੋਲੋ, ਜਿਵੇਂ ਪਾਰਲੀਮੈਂਟ 'ਚ ਬੰਦੇ ਬੋਲਦੇ ਨੇ, ਡਿਬੇਟ ਕਰਦੇ ਨੇ, ਇੱਦਾਂ ਦੀ ਡਿਬੇਟ ਸ਼ੁਰੂ ਕੀਤੀ। ਉਹਦੇ ਵਿੱਚ ਸਾਡਾ ਬਹੁਤ ਵੱਡਾ ਰੋਲ ਸੀ। ਇਹ ਕਹਿ ਕੇ ਅਸੀਂ ਸ਼ੁਰੂ ਕਰਾਈ। ਫਿਰ ਅੱਧਾ ਅੱਧਾ, ਪੌਣਾ ਪੌਣਾ ਘੰਟਾ ਬੋਲਦੇ। ਜਿਵੇਂ ਮੇਰਾ ਗਰੁੱਪ ਸੀ, ਮੇਰੇ ਗਰੁੱਪ ਦੇ ਵਿੱਚ ਮੇਨ ਬੁਲਾਰਾ ਤਾਂ ਮੈਂ ਹੁੰਦਾ, ਫਿਰ ਮੇਰੇ ਨਾਲ ਜਿਹੜਾ ਪ੍ਰਧਾਨ ਜਾਂ ਕੋਈ ਹੋਰ ਲੱਗਦਾ, ਉਹ ਸਾਰਿਆਂ ਨੂੰ ਦੋ ਚਾਰ ਬੰਦਿਆਂ ਨੂੰ ਟਾਈਮ ਦਿੰਦੇ, ਮੇਨ ਟਾਈਮ ਅਸੀਂ ਲੈਂਦੇ ਸੀ ਅਤੇ ਬਹੁਤ ਵਧੀਆ ਢੰਗ ਨਾਲ ਬੋਲਦੇ ਸੀ। ਆਪਣੇ ਆਪਸੀ ਦੂਏ ਗਰੁੱਪਾਂ ਨਾਲ ਵੀ ਭਾਵੇਂ ਖਹਿਬਾਜ਼ੀ ਚੱਲਦੀ ਸੀ ਵਿਚਾਰਾਂ ਦੀ, ਪਰ ਬੋਲਦੇ ਬਹੁਤ ਸੰਜਮ ਨਾਲ ਸੀ। ਹੌਲੀ ਹੌਲੀ ਉਹ ਸੰਜਮ ਟੁੱਟਦਾ ਗਿਆ। ਹੌਲੀ ਹੌਲੀ ਇਹ ਜਿੱਦਾਂ ਦੀ ਰਾਜਨੀਤੀ ਦੂਜੀ ਆ, ਉਹੀ ਜਿਹੀ ਰਾਜਨੀਤੀ ਜਥੇਬੰਦੀਆਂ 'ਚ ਵੀ ਭਾਰੂ ਹੋ ਗਈ। ਜੀ। ਜਥੇਬੰਦੀਆਂ ਵਿੱਚ ਵੀ ਬਹੁਤ ਖਰਚ ਕਰਕੇ ਇਹ ਜਥੇਬੰਦੀਆਂ 'ਚ ਆਉਣ ਦਾ ਰੁਝਾਨ ਪੈਦਾ ਹੋ ਗਿਆ। ਮੈਨੂੰ ਤਾਂ ਬਹੁਤ ਦੁੱਖ ਲੱਗਦਾ ਸੀ ਇਸ ਗੱਲ 'ਤੇ। ਮੈਂ ਤਾਂ ਮੁਲਾਜ਼ਮਾਂ ਨੂੰ, ਮੈਂ ਹਾਰ ਜਾਂਦਾ ਬਹੁਤ ਵਾਰੀ। ਮੈਂ ਵਾਰ-ਵਾਰ ਫਿਰ ਲੋਕਾਂ ਨੂੰ ਕਹਿੰਦਾ ਵੀ ਆਹ ਮੇਰਾ ਖਰਚਾ ਹੈ, ਆਹ ਮੇਰੇ ਕੋਲ ਫੰਡ ਆਏ, ਆਹ ਮੇਰਾ ਟੋਟਲ ਮੈਂ ਆਪਣਾ ਨਜ਼ਰੀਆ ਰੱਖਿਆ। ਤੁਹਾਨੂੰ ਮੇਰੀ ਗੱਲ ਨਹੀਂ ਚੰਗੀ ਲੱਗੀ, ਕੋਈ ਗੱਲ ਨਹੀਂ, ਤੁਸੀਂ ਇੱਕ ਦਿਨ ਸੋਚੋਗੇ ਇਹਨਾਂ ਗੱਲਾਂ ਦੇ ਉੱਤੇ। ਉਦੋਂ ਗੈਟ ਸਮਝੌਤਿਆਂ ਬਾਰੇ ਵੀ ਗੱਲ ਚੱਲਦੀ, ਉਦੋਂ ਜਿਹੜੇ ਇਹ ਵਰਲਡ ਬੈਂਕ ਦੀਆਂ ਜਿਹੜੀਆਂ ਸਕੀਮਾਂ ਮੁਲਾਜ਼ਮਾਂ ਤੇ, ਕਿਸਾਨਾਂ ਤੇ, ਹੇਠਲੇ ਲੋਕਾਂ ਦੇ ਉੱਤੇ ਅਸਰ ਅੰਦਾਜ਼ ਹੋਣ ਵਾਲੀਆਂ ਸੀ, ਉਹਨਾਂ ਤੋਂ ਵੀ ਅਸੀਂ ਸੁਚੇਤ ਕਰਦੇ। ਪਰ ਮੈਂ ਇਹ ਮਹਿਸੂਸ ਕਰਦਾ ਵੀ ਲੋਕ ਨਾ ਹੌਲੀ ਹੌਲੀ ਸਿੱਖਣ ਤੋਂ, ਸੋਚਣ ਤੋਂ ਥੋੜ੍ਹੇ ਲਾਲਚਾਂ ਵੱਲ ਨੂੰ ਤੁਰ ਗਏ। ਸਿਰਫ ਤੁਸੀਂ ਆਪਣੇ ਲੋਕਾਂ ਨੂੰ ਰਿਪਰੈਜ਼ੈਂਟ ਹੀ ਕਰਨਾ, ਪਰ ਜੇ ਤੁਸੀਂ ਦਾਰੂ ਪਿਆ ਕੇ, ਸਮੋਸੇ ਖਿਲਾ ਕੇ ਜਾਂ ਹੋਰ ਚੀਜ਼ਾਂ ਵਰਤਾ ਕੇ ਤੁਸੀਂ ਲੋਕਾਂ ਨੂੰ ਇਕੱਠੇ ਕਰਕੇ ਵਧੀਆ ਚਾਹ ਪਾਣੀ ਪਿਲਾ ਤਾ ਜੀ, ਕੌਫੀ ਪਿਲਾ ਤੀ ਜੀ, ਵੀ ਇਸ ਇੱਦਾਂ ਦਾ ਕੰਮ ਕਰਕੇ ਜੇ ਤੁਸੀਂ ਵੋਟਾਂ ਲਓਗੇ ਜਾਂ ਸ਼ਰਾਬ ਪਿਲਾ ਕੇ, ਮੀਟ ਖਿਲਾ ਕੇ, ਤਾਂ ਮੈਂ ਤਾਂ ਬਹੁਤ ਕਹਿੰਦਾ ਰਿਹਾ ਸੀ ਵੀ ਤੁਸੀਂ ਫਿਰ ਤੁਹਾਨੂੰ ਇਕੱਲੇ ਲੱਡੂ ਹੀ ਮਿਲਣਗੇ, ਤੁਹਾਨੂੰ ਆਹ ਜਿਹੜੇ ਤੁਹਾਡੇ ਹੱਕਾਂ ਦੇ ਸਵਾਲ ਨੇ ਇਹ ਹੱਲ ਨਹੀਂ ਹੋਣੇ। ਹੌਲੀ ਹੌਲੀ ਕੀ ਹੋਇਆ, ਜਥੇਬੰਦੀਆਂ ਜਿਹੜੀਆਂ ਨੇ ਉਹ ਬਿਖਰਨਾ ਸ਼ੁਰੂ ਹੋ ਗਈਆਂ। ਜਥੇਬੰਦੀਆਂ ਦਾ ਦਸਤੂਰ ਜਿਹੜਾ ਸੀ ਉਹ ਬਹੁਤ ਰਸਾਤਲ ਵੱਲ ਨੂੰ ਜਾਣ ਲੱਗ ਗਿਆ ਅਤੇ ਸਾਡੇ ਆਉਣ ਤੱਕ ਤਾਂ ਤਕਰੀਬਨ ਉਹ ਬਹੁਤ ਘੱਟ ਗਿਆ ਸੀ। ਪਰ ਮੈਂ ਜਦੋਂ ਰਿਟਾਇਰ ਹੋਣਾ ਸੀ, ਮੈਂ 2-3 ਸਾਲ ਪਹਿਲਾਂ ਇਹ ਧੰਦਾ ਜਿਹੜਾ ਛੱਡ ਦਿੱਤਾ ਸੀ ਤਾਂ ਕਿ ਜਿਹੜੀਆਂ ਕਸੀਦਗੀਆਂ ਨੇ ਉਹ ਘੱਟ ਜਾਣ, ਜਦੋਂ ਅਸੀਂ ਜਾਈਏ ਕੋਈ ਜ਼ਿਆਦਾ ਕਿਸੇ ਨਾਲ ਵੈਰ ਵਿਰੋਧ ਨਾ ਹੋਵੇ, ਫਿਰ ਮੈਂ ਛੱਡ ਦਿੱਤਾ ਸੀ।
ਜੀ ਸਰ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡਾ ਬਚਪਨ ਕੋਈ ਬਹੁਤਾ ਸੁਖਾਲਾ ਨਹੀਂ ਸੀਗਾ, ਤੁਹਾਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਜਦੋਂ ਮੌਜੂਦਾ ਸਮੇਂ ਵੱਲ ਵੇਖਦੇ ਹਾਂ ਤਾਂ ਇਸ ਸਮੇਂ ਤੁਹਾਨੂੰ ਬਹੁਤ ਸਾਰੀਆਂ ਸਰੀਰਕ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਸਰ ਹੋਰਾਂ ਦਾ ਇੱਕ ਦਿਨ ਬਾਅਦ ਜਿਹੜਾ ਡਾਇਲਿਸਿਸ ਹੋ ਰਿਹਾ ਆ, ਫਿਰ ਵੀ ਸਰ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਆਪਾਂ ਇਹਨਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਪਣੀ ਜ਼ਿੰਦਗੀ ਨੂੰ ਚੜ੍ਹਦੀ ਕਲਾ ਦੇ ਨਾਲ ਕਿਵੇਂ ਜਿਉਂਦੇ ਆ। ਸਰ, ਸਾਡੇ ਦਰਸ਼ਕਾਂ ਨੂੰ ਇਸ ਬਾਰੇ ਜ਼ਰੂਰ ਦੱਸੋ।
ਮੈਨੂੰ ਇੱਕ ਗੱਲ ਮੇਰਾ ਹਿਰਦਾ, ਮੇਰਾ ਮਨ ਮੈਨੂੰ ਕਹਿੰਦਾ ਰਹਿੰਦਾ ਵੀ ਜੇ ਤੂੰ ਬੈਠ ਗਿਆ ਫਿਰ ਤੂੰ ਬੈਠ ਹੀ ਜਾਏਗਾ, ਜੇ ਤੂੰ ਤੁਰਦਾ ਰਵੇਂਗਾ, ਮਿਹਨਤ ਕਰੇਗਾ, ਮੁਸ਼ੱਕਤ ਦੇ ਵੱਲ ਰੱਖੇਗਾ ਆਪਣਾ ਝੁਕਾਅ, ਇਹ ਜਿਹੜੇ ਹੱਡ ਗੋਡੇ ਨੇ ਨਾ, ਸਰੀਰ ਹੈ, ਇਹਨੂੰ ਜੇ ਤੁਸੀਂ ਰਵਾਨਗੀ 'ਚ ਰੱਖੋਗੇ ਤਾਂ ਇਹ ਠੀਕ ਰਹਿੰਦਾ, ਦਰੁਸਤ ਰਹਿੰਦਾ। ਜੇਕਰ ਤੁਸੀਂ ਲਥਾਰਜਿਕ ਹੋ ਜਾਓਗੇ ਤਾਂ ਫਿਰ ਉਹੋ ਜਿਹੇ ਲਥਾਰਜਿਕ ਜੀਵਨ ਬਣ ਜਾਏਗਾ। ਅਤੇ ਮੈਂ ਤਾਂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਦੇ ਉਹਦੇ 'ਚ ਹੈਗਾ। ਮੈਂ ਤੜਕੇ ਤਕਰੀਬਨ 4:30 ਵਜੇ ਮੈਂ ਉੱਠ ਜਾਂਦਾ, 5 ਵਜੇ ਮੈਂ ਬਾਹਰ ਹਲਕੀ ਫੁਲਕੀ ਸੈਰ ਕਰਨ ਚਲੇ ਜਾਂਦਾ। ਫਿਰ ਮੈਂ ਆ ਕੇ ਆਪਣੀ ਚਾਹ ਪਾਣੀ ਪੀਂਦਾ, ਚਾਹ ਪਾਣੀ ਪੀਣ ਤੋਂ ਬਾਅਦ ਇੰਨੇ ਨੂੰ ਅਖਬਾਰ ਆ ਜਾਂਦਾ, ਫਿਰ ਅਖਬਾਰ ਪੜ੍ਹਦਾ, ਫਿਰ ਮੈਂ ਥੋੜ੍ਹੇ ਕੁ ਟਾਈਮ ਲਈ ਸੌਂ ਜਾਂਦਾ, ਭਾਵੇਂ ਅੱਧਾ ਹੀ ਘੰਟਾ ਸੌਵਾਂ। ਫਿਰ ਮੈਂ ਆਪਣੇ ਡਾਇਲਸਿਸ ਲਈ ਜਾਂ ਜਿਹੜੇ ਰੂਟੀਨ ਦੇ ਕੰਮ ਨੇ ਉਹਨਾਂ ਲਈ ਜਾਂਦਾ। ਅਤੇ ਮੈਨੂੰ ਇਹ ਜੇ ਮੈਂ ਐਕਟਿਵ ਨਾ ਰਹਾਂ ਤਾਂ ਮੈਂ ਪੱਕਾ ਮਰੀਜ਼ ਬਣ ਜਾਊਂਗਾ। ਹੁਣ ਮੈਨੂੰ ਇਹ ਲੱਗਦਾ ਮੈਂ ਮਰੀਜ਼ ਨਹੀਂ ਹੈਗਾ, ਮੈਨੂੰ ਕੋਈ ਛੋਟੀ ਮੋਟੀ ਪ੍ਰੋਬਲਮ ਹੈ, ਉਹ ਮੇਰਾ ਜੀਵਨ ਜਿਹੜਾ ਚੰਗਾ ਗੁਜ਼ਰ ਰਿਹਾ। ਹਾਂ।
ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਇਹੀ ਕਹਾਂਗਾ ਕਿ ਆਪਣੇ ਬੱਚਿਆਂ ਨੂੰ, ਤੁਸੀਂ ਖੁਦ ਵੀ ਹਮੇਸ਼ਾ ਸਾਹਿਤ ਵਿੱਦਿਆ ਦੇ ਨਾਲ ਜੁੜੇ ਰਹੋ, ਪੜ੍ਹੋ। ਅਖਬਾਰਾਂ ਦੇ ਵਿੱਚ ਵੀ ਬਹੁਤ ਚੰਗੇ ਮਟੀਰੀਅਲ ਆਉਂਦੇ ਨੇ, ਉਹ ਵੀ ਪੜ੍ਹੋ ਅਤੇ ਬੱਚਿਆਂ ਨੂੰ ਚੰਗੀ ਵਿੱਦਿਆ ਦਿਓ। ਆਹ ਜਿਹੜੇ ਸ਼ੋਸ਼ੇਬਾਜ਼ੀ ਆ, ਇਹ ਤੋਂ ਬਚੋ। ਸ਼ੋਸ਼ੇਬਾਜ਼ੀ ਦੇ ਵਿੱਚ ਬੱਚਿਆਂ ਤੋਂ ਜੇ ਉਹਨਾਂ ਨੂੰ ਚੰਗੀ ਤਾਲੀਮ ਮਿਲੇਗੀ, ਉਹ ਚੰਗਾ ਸਿੱਖਣਗੇ, ਚੰਗੇ ਸ਼ਹਿਰੀ ਬਣਨਗੇ, ਉਹ ਆਪਣੀ ਚੰਗੀ ਲਾਈਫ ਜਿਹੜੀ ਆ ਗੁਜ਼ਾਰਨ ਦੇ ਕਾਬਲ ਹੋਣਗੇ। ਇੰਨੀ ਮੇਰਾ ਇਹ ਸੁਨੇਹਾ ਹੈ।
ਜੀ ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ, ਤੁਹਾਡੇ ਦਰਸ਼ਕਾਂ ਦਾ ਵੀ ਧੰਨਵਾਦ। ਇਹ ਇੱਦਾਂ ਦਾ ਦੌਰ ਫਿਰ ਆਪਾਂ ਚਲਾਉਂਦੇ ਰਹਾਂਗੇ।
ਜੀ। ਦਰਸ਼ਕੋ, ਵਾਕਈ ਕਹਿੰਦੇ ਆ ਕਿ ਸਿੱਖਿਆ ਜਿਹੜੀ ਹੈ ਉਹ ਤੀਜਾ ਨੇਤਰ ਹੁੰਦੀ ਹੈ ਤੇ ਇਨਸਾਨ ਨੂੰ ਇਸ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ ਆ। ਜਿਵੇਂ ਸਰ ਹੋਰਾਂ ਨੇ ਕਿਹਾ ਹੈ ਕਿ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਜੇਕਰ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਸੀਂ ਕਾਮਯਾਬ ਜ਼ਰੂਰ ਹੁੰਦੇ ਹੋ। ਕਾਮਯਾਬੀ ਦੀ ਸਿਰਫ ਇੱਕੋ ਇੱਕ ਫਲਸਫਾ ਹੈ, ਇੱਕੋ ਇੱਕ ਉਦਾਹਰਨ ਹੈ, ਤੁਹਾਡੀ ਮਿਹਨਤ। ਜਿੰਨੀ ਮਿਹਨਤ ਕਰੋਗੇ, ਓਨਾ ਹੀ ਤੁਹਾਨੂੰ ਫਲ ਮਿਲੇਗਾ। ਉਮੀਦ ਕਰਦੇ ਹਾਂ ਕਿ ਅੱਜ ਦਾ ਪ੍ਰੋਗਰਾਮ ਤੁਹਾਨੂੰ ਬਹੁਤ ਚੰਗਾ ਲੱਗਾ ਹੋਵੇਗਾ, ਤੁਹਾਨੂੰ ਪਿਛਲੇ ਦੌਰ ਤੇ ਅੱਜ ਦੇ ਦੌਰ ਬਾਰੇ ਜਾਣਕਾਰੀ ਮਿਲੀ ਹੋਵੇਗੀ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।